ਸਤਿ ਸ਼੍ਰੀ ਅਕਾਲ, SMZ news ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਧਿਸ਼ਾ ਹਾਜ਼ਰ ਹਾਂ ਇੱਕ ਵਾਰ ਫਿਰ TOP 20 ਖਬਰਾਂ ਦੇ ਨਾਲ। ਨਜ਼ਰ ਮਾਰਦੇ ਹਾਂ ਸੂਬੇ ਤੋਂ ਲੈ ਕੇ ਦੇਸ਼ ਵਿਦੇਸ਼ ਦੀਆਂ ਮੁੱਖ ਸੁਰਖੀਆਂ ਤੇ। ਨਵੇਂ ਸਾਲ ਤੇ ਨਵਾਂ ਲੋਨ, ਮਾਨ ਸਰਕਾਰ ਨੇ ਚੁੱਕਿਆ 2500 ਕਰੋੜ ਦਾ ਹੋਰ ਕਰਜ਼ਾ। Congress ਨੇ ਕਿਹਾ, ਵਿਧਾਨ ਸਭਾ 'ਚ ਵਾਈਟ ਪੇਪਰ ਪੇਸ਼ ਕਰਕੇ ਪਿਛਲੀਆਂ ਸਰਕਾਰਾਂ ਦੀ ਕੀਤੀ ਸੀ ਨਿਖੇਧੀ। ਅਕਾਲੀ ਦਲ ਫਰਵਰੀ 'ਚ ਕੱਢੇਗਾ Punjab ਬਚਾਓ ਯਾਤਰਾ, 117 ਵਿਧਾਨ ਸਭਾ ਹਲਕਿਆਂ ਵਿੱਚ ਜਾਵੇਗੀ ਅਤੇ ਹਰੇਕ ਹਲਕੇ ਵਿੱਚ 2 ਦਿਨ ਰਹੇਗੀ ਯਾਤਰਾ। ਦਿੱਲੀ ਦੇ ਸੀਐਮ ਕੇਜਰੀਵਾਲ ਦੀ ਅੱਜ ਹੋ ਸਕਦੀ ਹੈ ਗ੍ਰਿਫਤਾਰੀ, ਆਪ ਆਗੂਆਂ ਨੇ ਜਤਾਇਆ ਗ੍ਰਿਫਤਾਰੀ ਦਾ ਖਦਸ਼ਾ। ਸਰਕਾਰ ਵੱਲੋਂ ਜਾਗਰੂਕਤਾ ਵਧਣ ਦੇ ਨਾਲ ਹੀ ਵਧਾਈ ਸਖਤੀ, ਪਰਾਲੀ ਸਾੜਨ ਤੇ 1144 ਕਿਸਾਨਾਂ ਖਿਲਾਫ ਕੀਤਾ FIR ਦਰਜ, 2.5 ਕਰੋੜ ਦਾ ਲਗਾਇਆ ਜੁਰਮਾਨਾ। Punjab 'ਚ ਨਸ਼ਾ ਬਣਿਆ ਨਾਸੂਰ, ਫਿਰੋਜ਼ਪੁਰ 'ਚ ਨਸ਼ੇ ਦੀ ਓਵਰਡੋਜ਼ ਨਾਲ ਨੌਜਵਾਨ ਦੀ ਹੋਈ ਮੌਤ, ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ। Punjab ਦੇ 8 ਜ਼ਿਲ੍ਹਿਆਂ 'ਚ ਧੁੰਦ ਦਾ ਔਰੇਂਜ ਅਲਰਟ, 9 ਜਨਵਰੀ ਨੂੰ ਮੀਂਹ ਦੀ ਸੰਭਾਵਨਾ। ਚੰਡੀਗੜ੍ਹ 'ਚ ਅੱਜ ਤੇ ਕੱਲ੍ਹ ਛਾਏ ਰਹਿਣਗੇ ਬੱਦਲ। ਮੌਸਮ ਵਿਭਾਗ ਨੇ ਅਗਲੇ 2 ਦਿਨਾਂ ਲਈ ਯੈਲੋ ਅਲਰਟ ਕੀਤਾ ਜਾਰੀ। ਐਂਟੀ ਨਾਰਕੋਟਿਕਸ ਮੋਹਾਲੀ ਦੀ ਟੀਮ ਨੂੰ ਮਿਲੀ ਸਫਲਤਾ, ਹੈਰੋਇਨ ਅਤੇ ਕਾਰ ਸਣੇ ਇੱਕ ਨਸ਼ਾ ਤਸਕਰ ਨੂੰ ਕੀਤਾ ਗ੍ਰਿਫਤਾਰ। ਜਲੰਧਰ ਪੁਲਿਸ ਨੇ ਸ਼ੁਰੂ ਕੀਤਾ ਸੇਫ ਸਿਟੀ ਪ੍ਰੋਜੈਕਟ, ਕ੍ਰਾਈਮ ਨੂੰ ਰੋਕਣ ਲਈ ਸ਼ਹਿਰ 'ਚ 17 ਨੋ ਟੋਲਰੈਂਸ ਜ਼ੋਨ ਐਲਾਨੇ। ਪ੍ਰਾਪਰਟੀ ਟੈਕਸ ਦੀ ਵਸੂਲੀ ਲਈ ਜਾਇਦਾਦਾਂ ਦੀ ਨਿਲਾਮੀ ਕਰੇਗਾ ਚੰਡੀਗੜ੍ਹ ਨਗਰ ਨਿਗਮ, 12.33 ਕਰੋੜ ਰੁਪਏ ਦਾ ਹੈ ਬਕਾਇਆ ਰਾਸ਼ੀ। ਜਲੰਧਰ ਡੀਐਸਪੀ ਦਲਬੀਰ ਸਿੰਘ ਕਤਲ ਮਾਮਲਾ, ਪੁਲਿਸ ਨੇ ਮੁਲਜ਼ਮ ਆਟੋ ਚਾਲਕ ਨੂੰ ਕੀਤਾ ਗ੍ਰਿਫਤਾਰ। ਲੁਧਿਆਣਾ 'ਚ ਵੱਡੀ ਦੁਰਘਟਨਾ, ਟਿੱਬਾ ਰੋਡ ਦੇ ਸੰਧੂ ਕਲੋਨੀ 'ਚ ਖੋਹ ਦੇ ਗੋਦਾਮ 'ਚ ਲੱਗੀ ਭਿਆਨਕ ਅੱਗ, ਲੋਕਾਂ ਵੱਲੋਂ ਅੱਗ ਬੁਝਾਉਣ ਦੇ ਯਤਨ ਜਾਰੀ। ਅਯੋਧਿਆ 'ਚ ਬਣੇਗਾ ਵਰਲਡ ਰਿਕਾਰਡ, ਭਗਵਾਨ ਰਾਮ ਦੀ 823 ਫੁੱਟ ਉੱਚੀ ਪ੍ਰਤਿਮਾ ਬਣਾਉਣ ਦੀ ਹੋ ਰਹੀ ਹੈ ਤਿਆਰੀ। ਪੈਨਸ਼ਨ ਰੂਲ 'ਚ ਆਇਆ ਵੱਡਾ ਬਦਲਾਵ, ਔਰਤਾਂ ਹੁਣ ਪਤੀ ਦੀ ਜਗ੍ਹਾ ਬੱਚਿਆਂ ਨੂੰ ਬਣਾ ਸਕਣਗੀਆਂ ਪੈਨਸ਼ਨ ਦਾ ਹੱਕਦਾਰ। ਕਾਂਗਰਸੀ ਵਿਧਾਇਕ ਸੁਖਪਾਲ ਸਿੰਘ ਖਹਿਰਾ ਨੂੰ ਹਾਈ ਕੋਰਟ ਤੋਂ ਵੱਡੀ ਰਾਹਤ, ਕਰੀਬ 3 ਮਹੀਨੇ ਬਾਅਦ ਮਿਲੀ ਜ਼ਮਾਨਤ। ਮੁਸੀਬਤ 'ਚ ਕੇਜਰੀਵਾਲ ਸਰਕਾਰ, ਉਪ ਰਾਜਪਾਲ ਨੇ ਆਮ ਆਦਮੀ ਮੁਹੱਲਾ ਕਲੀਨਿਕ ਵਿੱਚ ਇੱਕ ਅਧਿਕ ਮਰੀਜ਼ ਦੁਆਰਾ ਫਰਜ਼ੀ ਲੈਬ ਟੈਸਟ ਦੇ ਮਾਮਲੇ ਵਿੱਚ CBI ਜਾਂਚ ਦੇ ਦਿੱਤੇ ਹੁਕਮ। ਵਿਦੇਸ਼ ਮੰਤਰੀ ਐਸ ਜयਸ਼ੰਕਰ ਪਹੁੰਚੇ ਕਾਠਮਾਂਡੂ, ਭਾਰਤ ਨੇਪਾਲ ਸੰਯੁਕਤ ਕਮਿਸ਼ਨ ਬੈਠਕ ਦੀ ਕਰਨਗੇ ਸਹਿ ਪ੍ਰਧਾਨਗੀ। ਅਮਰੀਕਾ ਦੇ ਹੌਥੀ ਬਾਗੀਆਂ ਨੂੰ ਦਿੱਤੀ ਚੇਤਾਵਨੀ, ਲਾਲ ਸਾਗਰ 'ਚ ਜਹਾਜ਼ਾਂ ਤੇ ਹਮਲੇ ਕਰੋ ਬੰਦ, ਨਹੀਂ ਤਾਂ ਫੇਰ ਚੁਕਾਉਣੀ ਪਵੇਗੀ ਕੀਮਤ। ਨਿਊਯਾਰਕ 'ਚ ਵਾਪਰੀ ਘਟਨਾ, ਮਸਜਿਦ ਦੇ ਬਾਹਰ ਮੌਲਵੀ ਤੇ ਗੋਲੀ ਨਾਲ ਹਮਲਾ, ਇਲਾਜ ਦੌਰਾਨ ਹੋਈ ਮੌਤ। Punjab Congress ਤੇ ਆਪ ਵਿਚਾਲੇ ਗੱਠਜੋੜ ਦੇ ਰੇੜਕੇ ਦਾ ਅੱਜ ਹੋਵੇਗਾ ਹੱਲ, ਰਾਹੁਲ ਗਾਂਧੀ ਨੇ ਦਿੱਲੀ ਸੱਦ ਲਏ Punjab Congress ਦੇ ਲੀਡਰ। ਦੱਖਣੀ ਅਫਰੀਕਾ ਦੀ ਟੀਮ 55 ਦੌੜਾਂ ਤੇ ਆਲ ਆਊਟ, ਭਾਰਤ ਨੇ ਤੋੜਿਆ 27 ਸਾਲ ਪੁਰਾਣਾ ਰਿਕਾਰਡ। ਇਸ ਤੋਂ ਪਹਿਲਾਂ ਦੋਵੇਂ ਵਿਚਾਲੇ ਟੈਸਟ 'ਚ ਸਭ ਤੋਂ ਘੱਟ ਸਕੋਰ ਟੀਮ ਇੰਡੀਆ ਨੇ 1996 'ਚ ਬਣਾਈ ਸੀ। ਇਹ ਸਨ ਹੁਣ ਤੱਕ ਦੀਆਂ ਮੁੱਖ ਖਬਰਾਂ। ਮੈਨੂੰ ਦਿਓ ਇਜਾਜ਼ਤ, ਫੇਰ ਹਾਜ਼ਰ ਹੋਵਾਂਗੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਨਾਲ। ਦੇਖਦੇ ਰਹੋ SMZ news.